ਘਰ ਧਨ ਹਰ ਨਾਮ। ਪ੍ਰਵਾਨ ਕੀ ਸੇਈ ਆਏ, ਸਫਲ ਤਿਨਾ ਕੇ ਕਾਮ। ਰਾਮ ਸਿਮਰ ਪਛੁਤਾਏਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉਠ ਜਾਏਗਾ। ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਏਗਾ। ਧਨ ਜੋਬਨ ਕਾ ਗਰਬ ਨਾ ਕੀਜੈ, ਆਜ ਕਾਲ ਉਠ ਜਾਏਗਾ। ਜੋ ਜਮ ਆਏ ਕੇਸ ਗਏ ਪਟਕੈ, ਤਾਂ ਤਿਨ ਕਿਛ ਨ ਵਸਾਹੇਗਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੋਟਾ ਖਾਹੇਗਾ। ਧਰਮ ਰਾਇ ਜਬ ਲੇਖਾ ਮਾਂਗੈ, ਕਿਆ ਮੁਖ ਲੈ ਕੇ ਜਾਏਗਾ। ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਹੇਗਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੇ ਹਾਂ ਜੋ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠੇ ਹਾਂ। ਅੱਜ ਅਸੀਂ ਇੱਕ ਕਥਾ ਵਿਚਾਰ ਸ਼ੁਰੂ ਕਰਨ ਜਾ ਰਹੇ ਹਾਂ, ਜੋ ਕਿ ਪਾਵਨ ਪਵਿੱਤਰ ਭਗਤ ਕਬੀਰ ਜੀ ਦਾ ਸ਼ਬਦ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਗਿਆਰਾਂ ਸੌ ਛੇ ਅੰਗ ਸੁਭਾਇਮਾਨ ਹੈ। ਕਥਾ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਕਲਗੀਧਰ ਦਸ਼ਮੇਸ਼ ਪਿਤਾ ਜੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਸੋ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਬੀਰ ਮਾਰੂ।
ਭਗਤ ਕਬੀਰ ਜੀ ਮਾਰੂ ਰਾਗ ਅੰਦਰ ਫਰਮਾਨ ਕਰਦੇ ਹਨ।
ਰਾਮ ਸਿਮਰ ਪਛਤਾਹੇਗਾ ਮਨ।
ਭਗਤ ਕਬੀਰ ਜੀ ਕਹਿੰਦੇ ਹਨ ਕਿ ਰਾਮ ਸਿਮਰ, ਤੂੰ ਪਰਮਾਤਮਾ ਦਾ ਨਾਮ ਜਪ, ਉਸ ਪ੍ਰਭੂ ਪਰਮਾਤਮਾ ਨੂੰ ਯਾਦ ਕਰ, ਕਿਉਂਕਿ ਉਹ ਪਰਮਾਤਮਾ ਦਾ ਨਾਮ ਸਭ ਤੋਂ ਉੱਚਾ ਤੇ ਸਭ ਤੋਂ ਸੁੱਚਾ ਹੈ। ਅਸੀਂ ਅਕਸਰ ਹੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਸੁਖਮਨੀ ਸਾਹਿਬ ਬਾਣੀ ਅੰਦਰ ਪੜ੍ਹਦੇ ਹਾਂ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਧਰੇ ਮੁੱਚਾ। ਕਿ ਉਸ ਪਰਮਾਤਮਾ ਦਾ ਨਾਮ ਸਭ ਤੇ ਉੱਚਾ ਹੈ, ਸਭ ਤੋਂ ਉੱਚਾ ਹੈ। ਪ੍ਰਭ ਕੈ ਸਿਮਰਨ ਉਧਰੇ ਮੁੱਚਾ। ਜੇਕਰ ਆਪਾਂ ਪ੍ਰਭੂ ਪਰਮਾਤਮਾ ਦਾ ਨਾਮ ਸੱਚੇ ਮਨ ਨਾਲ ਕਰਦੇ ਹਾਂ ਤੇ ਸਾਡੇ ਮਨ ਦੇ ਸਾਰੇ ਵਿਕਾਰ ਦੂਰ ਹੋ ਹੋ ਜਾਂਦੇ ਹਨ। ਇਸੇ ਤਰ੍ਹਾਂ ਭਗਤ ਕਬੀਰ ਜੀ ਵੀ ਆਪਣੀ ਬਾਣੀ ਵਿੱਚ ਕਹਿੰਦੇ ਹਨ ਕਿ ਰਾਮ ਸਿਮਰ, ਕਿ ਉਹ ਪਰਮਾਤਮਾ ਦਾ ਤੂੰ ਨਾਮ ਜਪ, ਕਿਉਂਕਿ ਅਖੀਰਲੇ ਸਮੇਂ ਵਿੱਚ ਤੈਨੂੰ ਪਰਮਾਤਮਾ ਦਾ ਨਾਮ ਹੀ ਕੰਮ ਆਉਣਾ ਹੈ। ਪਛਤਾਹੇਗਾ ਮਨ, ਜੇਕਰ ਤੂੰ ਜੇਕਰ ਤੂੰ ਪਰਮਾਤਮਾ ਦਾ ਨਾਮ ਨਹੀਂ ਜਪਦਾ ਤੇ ਅਖੀਰਲੇ ਸਮੇਂ ਵਿੱਚ ਤੂੰ ਪਛਤਾਉਂਦਾ ਰਹੇਗਾ।
ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉਠ ਜਾਹੇਗਾ।
ਇਹ ਜਿਹੜਾ ਮਨੁੱਖ ਹੈ, ਇਹ ਪਾਪੀ ਹੈ, ਬਹੁਤ ਗੁਨਾਹ ਕਰਦੇ ਹਨ, ਲੋਭ ਕਰਦੇ ਹਨ। ਪਾਪੀ ਜੀਅਰਾ ਲੋਭ ਕਰਤ ਹੈ, ਕਿ ਜਿਹੜਾ ਵੀ ਮਨੁੱਖ ਪਾਪ ਕਰਦਾ ਹੈ, ਆਪਣੇ ਮਨ ਵਿੱਚ ਲੋਭ ਰੱਖਦਾ ਹੈ, ਕਿਸੇ ਵੀ ਵਸਤੂ ਦੀ ਪ੍ਰਾਪਤੀ ਕਰਨ ਵਾਸਤੇ ਆਪਣੇ ਮਨ ਵਿੱਚ ਲਾਲਚ ਰੱਖਦਾ ਹੈ। ਆਜ ਕਾਲ ਉੱਠ ਜਾਏਗਾ, ਅੱਜ ਜਾਂ ਕੱਲ੍ਹ ਇਹਨੇ ਇਸ ਧਰਤੀ ਤੋਂ ਉੱਠ ਕੇ ਪਰਲੋਕ ਜਾਣਾ ਹੀ ਜਾਣਾ ਹੈ। ਭਗਤ ਕਬੀਰ ਜੀ ਵਿਸ਼ਰਾਮ ਕਰਕੇ ਅੱਗੇ ਫਰਮਾਨ ਕਰਦੇ ਹਨ।
ਰਹਾਉ। ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਹੇਗਾ।
ਭਗਤ ਕਬੀਰ ਜੀ ਕਹਿੰਦੇ ਹਨ ਕਿ ਤੂੰ ਆਪਣੇ ਮਨ ਵਿੱਚ ਬਹੁਤ ਲਾਲਚ ਰੱਖਿਆ ਹੈ, ਕਈ ਪਦਾਰਥਾਂ ਨੂੰ ਪ੍ਰਾਪਤ ਕਰਨ ਵਾਸਤੇ ਆਪਣੇ ਮਨ ਵਿੱਚ ਲਾਲਚ, ਲੋਭ, ਹੰਕਾਰ, ਮੋਹ, ਪੰਜ ਵਿਕਾਰ ਰੱਖੇ ਹਨ। ਲਾਲਚ ਲਾਗੇ ਜਨਮ ਗਵਾਇਆ, ਇਸ ਲਾਲਚ ਨੂੰ ਆਪਣੇ ਮਨ ਵਿੱਚ ਰੱਖ ਕੇ ਤੂੰ ਆਪਣੀ ਸਾਰੀ ਜ਼ਿੰਦਗੀ ਗਵਾ ਦਿੱਤੀ ਹੈ, ਸਾਰਾ ਜੀਵਨ ਆਪਣਾ ਵਿਅਰਥ ਕਰ ਦਿੱਤਾ ਹੈ। ਮਾਇਆ ਭਰਮ ਭੁਲਾਏਗਾ, ਕਿ ਮਾਇਆ ਦੀ ਭਟਕਣਾ ਵਿੱਚ ਫਸ ਕੇ ਤੂੰ ਆਪਣੀ ਜ਼ਿੰਦਗੀ ਨੂੰ ਵਿਅਰਥ ਕਰ ਰਿਹਾ ਹੈ।
ਧਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਗਲ ਜਾਹੇਗਾ।
ਭਗਤ ਕਬੀਰ ਜੀ ਅੱਗੇ ਫਰਮਾਨ ਕਰਦੇ ਹਨ ਕਿ ਧਨ, ਧਨ ਤੋਂ ਭਾਵ ਕਿ ਉਸ ਧਨ ਦੌਲਤ ਤੇ ਤੂੰ ਗਰਬ ਨਾ ਕਰ, ਤੂੰ ਮਾਣ ਨਾ ਕਰ, ਹੰਕਾਰ ਨਾ ਕਰ। ਜੋਬਨ ਤੋਂ ਭਾਵ ਜਵਾਨੀ, ਕਿ ਆਪਣੇ ਜੋ ਜਵਾਨੀ ਤੇ ਤੂੰ ਵੀ ਹੰਕਾਰ ਨਾ ਕਰ। ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਜੋ ਜਾਣੇ ਮੈਂ ਜੋਬਨਵੰਤ ਸੋ ਹੋਵਤ ਵਿਸ਼ਟਾ ਕਾ ਜੰਤ, ਕਿ ਜਿਹੜਾ ਮਨੁੱਖ ਆਪਣੇ ਜਵਾਨੀ ਤੇ ਹੰਕਾਰ ਕਰਦਾ ਹੈ, ਆਪਣੀ ਸੁੰਦਰਤਾ ਤੇ ਹੰਕਾਰ ਕਰਦਾ ਹੈ, ਅਖੀਰਲੇ ਸਮੇਂ ਵਿੱਚ ਉਹ ਵਿਸ਼ਟਾਂ ਦਾ ਕੀੜਾ ਬਣ ਜਾਂਦਾ ਹੈ। ਇਸੇ ਤਰ੍ਹਾਂ ਭਗਤ ਕਬੀਰ ਜੀ ਵੀ ਕਹਿੰਦੇ ਹਨ ਕਿ ਧਨ ਜੋਬਨ ਕਾ ਗਰਬ ਨਾ ਕੀਜੈ, ਕਿ ਤੂੰ ਆਪਣੇ ਧਨ ਦੌਲਤ ਤੇ ਹੰਕਾਰ ਨਾ ਕਰ, ਜੋਬਨ ਤੇ ਗਰਬ ਨਾ ਕਰ, ਭਾਵ ਹੰਕਾਰ ਨਾ ਕਰ। ਕਾਗਜ਼ ਜਿਉ ਗਲ ਜਾਏਗਾ, ਇਹ ਅਖੀਰਲੇ ਸਮੇਂ ਵਿੱਚ ਇੱਕ ਕਾਗਜ਼ ਵਾਂਗੂ ਗਲ ਜਾਣਾ ਹੈ।
ਜੋ ਜਮ ਆਏ ਕੇਸ ਕਹਿ ਪਟਕੈ, ਤਾ ਦਿਨ ਕਿਛ ਨ ਬਸਾਹੇਗਾ।
ਜੋ ਤੋਂ ਭਾਵ ਜਦੋਂ, ਜਮ ਤੋਂ ਭਾਵ ਜਮਦੂਤ। ਜਦੋਂ ਜਮਦੂਤ ਆਉਣਗੇ ਇਸ ਧਰਤੀ ਤੇ ਤੇਰਾ ਲੇਖਾ ਮੰਗਣਗੇ, ਤੈਨੂੰ ਲੈਣ ਆਉਣਗੇ ਕੇਸ ਗੇਹ ਪਟਕੇ, ਤਾਂ ਉਸ ਦਿਨ ਉਹ ਤੈਨੂੰ ਤੇਰੇ ਕੇਸਾਂ ਤੋਂ ਫੜ ਕੇ ਤੈਨੂੰ ਸੁੱਟਣਗੇ, ਤੈਨੂੰ ਪਟਕ ਕੇ ਮਾਰਨਗੇ, ਤਾਂ ਦਿਨ ਕਿਛ ਨਾ ਬਸਾਏਗਾ, ਤਾਂ ਉਸ ਦਿਨ ਤੇਰਾ ਕੋਈ ਵੀ ਤੇਰਾ ਵਾਸਾ ਨਹੀਂ ਚੱਲੇਗਾ।
ਸਿਮਰਨ ਭਜਨ ਦਇਆ ਨਹੀਂ ਕੀਨੀ, ਤਉ ਮੁਖ ਚੋਟਾ ਖਾਹੇਗਾ।
ਸਿਮਰਨ ਤੋਂ ਭਾਵ ਤੂੰ ਕੀ ਨਾਮ ਨੂੰ ਨਾਮ ਸਿਮਰਨ ਨਹੀਂ ਜਪਿਆ, ਉਸ ਪਰਮਾਤਮਾ ਨੂੰ ਯਾਦ ਨਹੀਂ ਕੀਤਾ, ਉਹਦਾ ਸਿਮਰਨ ਨਹੀਂ ਕੀਤਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਸਿਮਰਨ ਵੀ ਨਹੀਂ ਕੀਤਾ, ਭਜਨ ਵੀ ਨਹੀਂ ਕੀਤਾ, ਭਾਵ ਕਿ ਕੀਰਤਨ ਵੀ ਕੀਰਤਨ ਵੀ ਨਹੀਂ ਕੀਤਾ ਪਰਮਾਤਮਾ ਦਾ, ਦਇਆ ਨਹੀਂ ਕੀਨੀ, ਕਿਸੇ ਵੀ ਮਨੁੱਖ ਤੇ ਤੂੰ ਕੋਈ ਦਇਆ ਨਹੀਂ ਕੀਤੀ। ਤਉ ਮੁਖ ਚੋਟਾ ਖਾਏਗਾ, ਜਦੋਂ ਤੂੰ ਪਰਲੋਕ ਵਿੱਚ ਜਾਏਗਾ ਤੇ ਤੂੰ ਆਪਣੇ ਮੂੰਹ ਤੇ ਸੱਟਾਂ ਖਾਏਗਾ।
ਧਰਮ ਰਾਇ ਜਬ ਲੇਖਾ ਮਾਂਗੈ, ਕਿਆ ਮੁਖ ਲੈ ਕੇ ਜਾਹੇਗਾ।
ਜਦੋਂ ਧਰਮਰਾਜ ਤੇਰਾ ਲੇਖਾ ਮੰਗਣ ਆਉਣਗੇ ਕਿ ਤੂੰ ਇਸ ਧਰਤੀ ਤੇ ਕਿੰਨੇ ਚੰਗੇ ਕਰਮ ਕੀਤੇ ਤੇ ਕਿੰਨੇ ਮੰਦੇ ਕਰਮ ਕੀਤੇ ਹਨ। ਧਰਮ ਰਾਇ ਜਬ ਲੇਖਾ ਮਾਂਗੈ, ਜਦੋਂ ਜਦੋਂ ਤੇਰਾ ਲੇਖਾ ਮੰਗਣਗੇ, ਕਿਆ ਮੁਖ ਲੈ ਕੇ ਜਾਏਗਾ ਤੇ ਤੂੰ ਉਸ ਵੇਲੇ ਉਹਨਾਂ ਕੋਲ ਆਪਣਾ ਕੀ ਮੂੰਹ ਲੈ ਕੇ ਜਾਏਗਾ?
ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਹੇਗਾ।
ਕਹਿਤ ਕਬੀਰ ਤੋਂ ਭਾਵ ਕਿ ਭਗਤ ਕਬੀਰ ਜੀ ਕਹਿੰਦੇ ਹਨ ਜਾਂ ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਸੁਣੋ ਰੇ ਸੰਤੋ, ਕਿ ਤੁਸੀਂ ਸੰਤ ਜਣਾ, ਤੁਸੀਂ ਮੇਰੇ ਬਚਨ ਦਾ ਸੁਣਨਾ ਕਰੋ। ਸਾਧ ਸੰਗਤ ਤਰ ਜਾਏਗਾ। ਜੇਕਰ ਤੂੰ ਸਾਧੂ ਸੰਗਤ ਦੀ, ਸਾਧੂਆਂ ਦੀ ਸੰਗਤ ਕਰੇਗਾ ਤਾਂ ਇਸ ਸੰਸਾਰ ਤੋਂ ਪਾਰ ਲੰਘ ਜਾਏਗਾ। ਜਿਵੇਂ ਕਿ ਗੁਰਬਾਣੀ ਦਾ ਫਰਮਾਨ ਹੈ, ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੈ ਸੋ ਗਿਆਨ। ਕਿ ਜੇ ਤੂੰ ਚੰਗੇ ਬੰਦਿਆਂ ਦੀ ਸੰਗਤ ਕਰਦਾ ਹੈ, ਸਾਧੂਆਂ ਦੀ ਸੰਗਤ ਕਰਦਾ ਹੈ, ਤੇ ਤੇਰੇ ਮਨ ਵਿੱਚ ਜਿੰਨਾ ਵੀ ਅਭਿਮਾਨ, ਜਿੰਨਾ ਵੀ ਹੰਕਾਰ ਹੈ, ਉਹ ਸਾਰਾ ਖਤਮ ਹੋ ਜਾਏਗਾ। ਸਾਧ ਕੇ ਸੰਗ ਪ੍ਰਗਟੈ ਸੋ ਗਿਆਨ। ਜੇ ਤੂੰ ਚੰਗੇ ਬੰਦਿਆਂ ਦੀ ਸੰਗਤ ਕਰਦਾ ਹੈ ਤੇ ਤੇਰੇ ਮਨ ਵਿੱਚ ਚੰਗੇ ਵਿਚਾਰ ਆਉਣਗੇ, ਤੇਰਾ ਮਨ ਪਵਿੱਤਰ ਹੋ ਜਾਏਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਕਥਾ ਵਿਚਾਰ ਕਰਦਿਆਂ ਹੋਇਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਣਹਾਰ ਹਨ, ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਆਓ ਹੁਣ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਧਰਮ ਰਾਇ ਜਬ ਲੇਖਾ ਮਾਂਗੈ, ਕਿਆ ਮੁਖ ਜਾਏਗਾ।
ਲੈ ਕੇ
ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।